ਹੁਸ਼ਿਆਰਪੁਰ ਦੇ ਪ੍ਰਸਿੱਧ ਸਰਕਾਰੀ ਕਾਲਜ 'ਚ ਪੁਰਾਣੇ ਵਿਦਿਆਰਥੀਆਂ ਦੀ ਮੁਲਾਕਾਤ ਲਈ ਇੱਕ ਸਧਾਰਨ ਸਮਾਗਮ ਕਰਵਾਇਆ ਗਿਆ, ਜਿਸ ਵਿੱਚ ਸਰਕਾਰੀ ਕਾਲਜ ਦੇ ਪੁਰਾਣੇ ਵਿਦਿਆਰਥੀਆਂ ਵੱਲੋਂ ਆਪਣੇ ਪਰਿਵਾਰਾਂ ਸਮੇਤ ਬਹੁਤ ਉਤਸ਼ਾਹ ਦੇ ਨਾਲ ਭਾਗ ਲਿਆ ਗਿਆ ਤੇ ਸਮਾਗਮ 'ਚ ਕਾਲਜ ਦੇ ਪ੍ਰੋਫੈਸਰ ਸਾਹਿਬਾਨ ਵੀ ਹਾਜ਼ਰ ਹੋਏ। ਇਸ ਮੌਕੇ ਕਈ ਵਿਦਿਆਰਥੀ ਵੱਡੇ ਅਫਸਰ ਬਣ ਕੇ ਵੀ ਪਹੁੰਚੇ, ਜੋ ਕਿ ਆਪਣੇ ਆਪ 'ਚ ਇੱਕ ਮਾਣ ਵਾਲੀ ਗੱਲ ਸੀ। ਇਸ ਮੌਕੇ ਵਿਦਿਆਰਥੀਆਂ ਵੱਲੋਂ ਆਪੋ ਆਪਣੇ ਵਿਚਾਰ ਵੀ ਪੇਸ਼ ਕੀਤੇ ਗਏ ਤੇ ਅੱਜ ਤੋਂ ਤਕਰੀਬਨ ਤੇਈ ਸਾਲ ਪਹਿਲਾਂ ਕਾਲਜ 'ਚ ਗੁਜ਼ਾਰੇ ਪਲਾਂ ਨੂੰ ਵੀ ਯਾਦ ਕਰਦਿਆਂ ਹੋਇਆਂ ਮੁੜ ਤੋਂ ਪਲ ਦੁਹਰਾਏ। ਮੀਡੀਆ ਨਾਲ ਗੱਲਬਾਤ ਦੌਰਾਨ ਸੀਆਰਪੀਐਫ ਦੇ ਡਿਪਟੀ ਕਮਾਂਡੈਂਟ ਵਿਜੇ ਕੁਮਾਰ ਨੇ ਦੱਸਿਆ ਕਿ ਇਹ ਜੋ ਉਪਰਾਲਾ ਸਾਡੇ ਵੱਲੋਂ ਕੀਤਾ ਗਿਆ, ਇਹ ਸਭ ਕੁਝ ਬੈਚਮੇਟਾਂ ਦੇ ਸਹਿਯੋਗ ਨਾਲ ਕੀਤਾ ਗਿਆ ਤੇ ਇਸ ਉਪਰਾਲੇ ਲਈ ਉਹ ਸਭ ਪਿਛਲੇ ਲੰਮੇ ਸਮੇਂ ਤੋਂ ਯੋਜਨਾ ਬਣਾ ਰਹੇ ਸੀ ਤੇ ਇਸ ਤੋਂ ਪਹਿਲਾਂ ਵੀ ਉਹਨਾਂ ਵੱਲੋਂ ਇਹ ਮੀਟ ਕਰਵਾਈ ਜਾ ਚੁੱਕੀ ਹੈ ਤੇ ਇਸ ਵਾਰ ਇਹ ਮੀਟ ਸਰਕਾਰੀ ਕਾਲਜ ਵਿੱਚ ਹੀ ਕਰਵਾਈ ਗਈ ਹੈ। ਉਹਨਾਂ ਕਿਹਾ ਕਿ ਅੱਜ ਆਪਣੇ ਪੁਰਾਣੇ ਸਾਥੀਆਂ ਨੂੰ ਮਿਲ ਕੇ ਸਾਰਿਆਂ ਨੂੰ ਬਹੁਤ ਜ਼ਿਆਦਾ ਖੁਸ਼ੀ ਮਹਿਸੂਸ ਹੋਈ ਹੈ ਤੇ ਇੰਜ ਜਾਪਦਾ ਹੈ ਕਿ ਉਹ ਮੁੜ ਇੱਕ ਵਾਰ ਆਪਣੇ ਪੁਰਾਣੇ ਵਕਤ 'ਚ ਚਲੇ ਗਏ ਹੋਣ। ਡਿਪਟੀ ਕਮਾਂਡੈਂਟ ਵਿਜੇ ਕੁਮਾਰ ਨੇ ਦੱਸਿਆ ਕਿ ਇਸ ਸਮਾਗਮ ਨੂੰ ਕਰਵਾਉਣ ਦਾ ਮੁੱਖ ਉਦੇਸ਼ ਇਹੀ ਹੈ ਕਿ ਅਸੀਂ ਸਾਰੇ ਪੁਰਾਣੇ ਸਾਥੀ ਮਿਲ ਕੇ ਆਪਣੇ ਪੁਰਾਣੇ ਸਮੇਂ ਨੂੰ ਯਾਦ ਕਰੀਏ, ਕਿਉਂਕਿ ਅੱਜ ਦੀ ਦੌੜ ਭੱਜ ਵਾਲੀ ਜ਼ਿੰਦਗੀ 'ਚ ਹਰ ਕੋਈ ਵਿਅਕਤੀ ਆਪਣੀ ਅਸਲ ਜ਼ਿੰਦਗੀ ਨੂੰ ਜਿਊਣਾ ਭੁੱਲ ਚੁੱਕਿਆ ਹੈ ਤੇ ਆਉਣ ਵਾਲੇ ਸਮੇਂ 'ਚ ਇਹ ਮੀਟ ਦੁਬਾਰਾ ਵੀ ਕਰਵਾਈ ਜਾਵੇਗੀ। HoshiarpurNews ਦੇ ਨਾਲ ChetanKashyap ਦੀ ਰਿਪੋਰਟ।
ਕੀ ਨਾਮ ਹੈ ਜੀ ਤੁਹਾਡਾ?
ਅ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲਾਂ ਮੇਰਾ ਨਾਮ ਵਿਜੇ ਕੁਮਾਰ ਹੈ। ਮੈਂ ਸੀਆਰਪੀਐਫ ਵਿੱਚ ਐਜ਼ ਏ ਡਿਪਟੀ ਕਮਾਂਡੈਂਟ ਕੰਮ ਕਰ ਰਿਹਾ ਹਾਂ।
ਵਿਜੇ ਕੁਮਾਰ ਜੀ, ਅੱਜ ਓਲਡ ਸਟੂਡੈਂਟ ਮੀਟ ਕਰਵਾਈ ਗਈ ਹੈ ਹੁਸ਼ਿਆਰਪੁਰ ਦੇ ਸਰਕਾਰੀ ਕਾਲਜ ਦੇ ਵਿੱਚ, ਸੋ ਬਹੁਤ ਵਧੀਆ ਉਪਰਾਲਾ ਕੀਤਾ ਗਿਆ। ਕਿਸ ਤਰ੍ਹਾਂ ਮਾਈਂਡ ਦੇ ਵਿੱਚ ਆਇਆ ਸੀ ਇਹ ਸਾਰਾ ਸੈਟਅਪ?
ਐਕਚੁਅਲੀ ਮਾਈਂਡ ਵਿੱਚ ਤਾਂ ਇਹ ਸਾਡੇ ਪਿਛਲੇ ਸਾਲ ਤੋਂ ਹੀ ਚੱਲ ਰਿਹਾ ਸੀਗਾ। ਆਪਾਂ ਪਹਿਲੇ ਪਿਛਲੇ ਸਾਲ ਵੀ ਇਹ ਮੀਟ ਕਰਵਾਇਆ ਸੀਗਾ, ਅ, ਲੇਕਿਨ ਇਸ ਵਾਰ ਆਪਾਂ ਇਹ ਸੋਚਿਆ ਕਿ ਆਪਾਂ ਜਿੱਥੋਂ ਪੜ੍ਹੇ ਹਾਂ, ਕਿਉਂ ਨਾ ਆਪਾਂ ਉਸ ਉਸੀ ਜਗ੍ਹਾ ਤੇ ਮੀਟ ਨੂੰ ਕਰਵਾਇਆ ਜਾਵੇ। ਇਹਦੇ ਵਿੱਚ ਆਪਾਂ ਬਾਕਾਇਦਾ ਪ੍ਰਿੰਸੀਪਲ ਸਾਹਿਬ ਦੀ ਪਰਮਿਸ਼ਨ ਲਈ ਔਰ ਬਾਕੀ ਜਿੰਨੇ ਵੀ ਹੋ ਸਕੇ ਆਪਾਂ ਕੋਸ਼ਿਸ਼ ਕੀਤੀ ਕਿ ਆਪਣੇ ਜ- ਪੁਰਾਣੇ ਸਾਥੀਆਂ ਨੂੰ ਜੋੜ ਅ, ਜੋੜਿਆ ਜਾਵੇ ਇਸ ਨਾਲ, ਸੋ ਡੈਟ ਕਿ ਇੱਕ ਦੂਜੇ ਨਾਲ ਅ, ਅ, ਪਿਆਰ ਮੁਹੱਬਤ ਅ, ਨਾਲ ਮਿਲ ਇੱਕ ਵਾਰ ਬੈਠ ਕੇ ਮਿਲ ਵਰਤਨ ਕਰ ਸਕੀਏ।
ਸੋ ਅੱਜ ਪੁਰਾਣੇ ਯਾਰਾਂ ਮਿੱਤਰਾਂ ਨੂੰ ਵੀ ਮਿਲੇ ਹੋ, ਫਿਰ ਕਿਹੋ ਜਿਹਾ ਰਿਹਾ ਐਕਸਪੀਰੀਅੰਸ, ਕਿਹੋ ਜਿਹਾ?
ਹਾਂ, ਬਹੁਤ ਵਧੀਆ, ਬਹੁਤ ਵਧੀਆ। ਅ, ਅੱਜ ਲਗਭਗ ਅ, ਸਤਾਰਾਂ ਸਾਲ ਮੇਰੀ ਸਰਵਿਸ ਨੂੰ ਹੋ ਗਏ ਆ। ਸੈਂਟਰ ਦੀ ਜੌਬ ਦਾ ਤੁਹਾਨੂੰ ਪਤਾ ਹੀ ਹੈ, ਕਾਫੀ ਜ਼ਿਆਦਾ ਪ੍ਰੈਸ਼ਰ ਹੁੰਦਾ ਹੈ। ਅੱਜ ਪੁਰਾਣੇ ਯਾਰਾਂ ਨੂੰ ਦੋ ਮਿਲ ਕੇ ਅ, ਬੜੀ ਖੁਸ਼ੀ ਮਹਿਸੂਸ ਹੋਈ। ਇੱਦਾਂ ਲੱਗਾ ਜਿਸ ਤਰ੍ਹਾਂ ਉਹ ਪੁਰਾਣਾ ਟਾਈਮ ਦੁਬਾਰਾ ਮੁੜ ਕੇ ਵਾਪਸ ਆ ਗਿਆ ਹੈ ਤੇ ਮੈਨੂੰ ਹੀ ਨਹੀਂ, ਬਾਕੀ ਸਾਰਿਆਂ ਨੂੰ ਇਹੀ ਮਹਿਸੂਸ ਹੋਇਆ। ਮੇਰੇ ਨਾਲ ਮੇਰਾ ਹੀ ਅ, ਇੱਕ ਦੋਸਤ ਹੈ, ਉਹ ਅ, ਅ, ਗੋਪਾਲ, ਸ਼੍ਰੀ ਗੋਪਾਲ ਕ੍ਰਿਸ਼ਨ, ਬੀਐਸਐਫ ਵਿੱਚ ਡਿਪਟੀ ਕਮਾਂਡੈਂਟ ਹੈ। ਉਹ ਵੀ ਮੇਰੀ ਰਿਕੁਐਸਟ ਤੇ ਛੁੱਟੀ ਲੈ ਕੇ ਸਪੈਸ਼ਲ ਇਸੇ ਕੰਮ ਦੇ ਲਈ, ਇਸੇ ਮੀਟ ਦੇ ਲਈ ਆਏ ਤੇ ਸਾਰਿਆਂ ਨੇ ਕਾਫੀ ਇੰਜੋਏ ਕੀਤਾ ਔਰ ਸਾਰਿਆਂ ਦੇ ਜ਼ਿਆਦਾ ਬਹੁਤ ਜ਼ਿਆਦਾ ਕੋਆਪਰੇਸ਼ਨ ਔਰ ਸਾਰਾ ਪੂਰੇ ਡਿਸਪਲਿਨ ਨਾਲ ਸਾਰੇ ਅ, ਅ, ਇੱਥੇ ਰਹੇ, ਅ, ਇਸ ਫੰਕਸ਼ਨ ਨੂੰ ਨੇਪਰੇ ਚਾੜਿਆ।
ਇਨ ਫਿਊਚਰ ਵੀ ਇਹ ਕਰਵਾਇਆ ਜਾਏਗਾ ਇਸ ਤਰ੍ਹਾਂ?
ਹਾਂਜੀ ਹਾਂਜੀ ਇਨ ਫਿਊਚਰ ਵੀ ਆਪਾਂ ਕੋਸ਼ਿਸ਼ ਕਰਾਂਗੇ ਕਿ ਅ, ਇਹ ਫੰਕਸ਼ਨ ਇਸ ਤਰ੍ਹਾਂ ਹੀ ਕੰਟੀਨਿਊ ਰਹੇ। ਔਰ ਸਾਡਾ ਇਹ ਫੰਕਸ਼ਨ ਕਰਵਾਉਣ ਦਾ ਇਹ ਵੀ ਇੱਕ ਮੋਟਿਵ ਸੀਗਾ, ਅ, ਇੱਕ ਸਮਾਂ ਅਜਿਹਾ ਹੁੰਦਾ ਸੀ ਕਿ ਜਦੋਂ ਅ, ਬਹੁਤ ਸਾਰੇ ਆਫੀਸਰ, ਚਾਹੇ ਉਹ ਇੰਡੀਅਨ ਐਡਮਿਨਿਸਟ੍ਰੇਟਿਵ ਸਰਵਿਸ ਹੋਣ, ਚਾਹੇ ਆਈ ਪੀ ਐਸ ਹੋਣ, ਚਾਹੇ ਆਰਮੀ ਵਿੱਚ ਹੋਣ, ਜ਼ਿਆਦਾਤਰ ਪੰਜਾਬ ਵਿੱਚੋਂ ਹੁੰਦੇ ਸੀਗੇ। ਲੇਕਿਨ ਅੱਜ ਦਾ ਇਹ ਖਾਸ ਕਰਕੇ ਦੌਰ ਚੱਲਣ ਲੱਗਾ ਹੈ ਕਿ ਆਈਲੈਟਸ ਕਰਕੇ ਲੋਕ ਐਬਰੋਡ ਜਾ ਰਹੇ ਆ, ਤੇ ਸਾਡੀ ਇਹ ਵੀ ਇੱਕ ਮੀਟ ਦਾ ਇੱਕ ਮ- ਅ, ਉਦੇਸ਼ ਸੀਗਾ ਕਿ ਚਲੋ ਇਸ ਤੋਂ- ਇਸ ਮੀਟ ਦੇ ਜ਼ਰੀਏ ਲੋਕਾਂ ਤੱਕ ਇਹ ਸੰਦੇ- ਸੰਦੇਸ਼ ਪਹੁੰਚ ਸਕੇ ਕਿ ਪੜ੍ਹਨਾ ਬਹੁਤ ਜ਼ਰੂਰੀ ਹੈ। ਪੜ੍ਹਨ ਦੇ ਨਾਲ ਤੁਸੀਂ ਅ, ਅੱਛੀ ਅੱਛੀ ਪੋਸਟ 'ਤੇ ਪਹੁੰਚ ਸਕ ਕੇ ਅ, ਪਹੁੰਚ ਕੇ ਆਪਣਾ ਹੀ ਨਹੀਂ, ਆਪਣੇ ਜ਼ਿਲ੍ਹੇ ਦਾ, ਆਪਣੇ ਸਟੇਟ ਦਾ ਨਾਮ ਰੌਸ਼ਨ ਕਰ ਸਕਦੇ ਹੋ।